ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਦੇਰ ਰਾਤ ਪੰਡੋਰੀ ਰੋਡ ਤੇ ਸਥਿਤ ਇੱਕ palace ਵਿੱਚੋਂ ਵਿਆਹ ਸਮਾਗਮ ਤੋਂ ਥ੍ਰੀ ਵੀਲਰ ਤੇ ਵਾਪਸ ਜਾ ਰਹੀ ਕੇਟਰਿੰਗ ਦਾ ਕੰਮ ਕਰਦੀ ਲੇਬਰ ਨੂੰ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਤੇ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਖਬਰ ਸਾਹਮਣੇ ਆਈ ਹੈ। ਲੁਟੇਰਿਆਂ ਨੇ ਲੇਬਰ ਕੋਲੋਂ ਮੋਬਾਈਲ ਫੋਨ ਤੇ ਨਕਦੀ ਹੀ ਨਹੀਂ, ਬਲਕਿ ਹਲਵਾਈ ਦੇ ਕੰਮ ਵਿੱਚ ਪ੍ਰਯੋਗ ਕੀਤੇ ਜਾਣ ਵਾਲਾ ਸਾਰਾ ਸਮਾਨ ਅਤੇ ਥ੍ਰੀ ਵੀਲਰ ਵੀ ਲੁੱਟ ਲਿਆ। ਜਾਣਕਾਰੀ ਦਿੰਦਿਆਂ ਹਲਵਾਈ ਦੀ ਲੇਬਰ ਦਾ ਕੰਮ ਕਰਦੇ ਰਾਹੁਲ ਨੇ ਦੱਸਿਆ ਕਿ ਉਹ ਸੱਤ ਜਾਣੇ ਰਾਤ ਤਿੰਨ ਵਜੇ ਦੇ ਕਰੀਬ ਪੰਡੋਰੀ ਰੋਡ ਸਥਿਤ ਇੱਕ palace ਤੋਂ ਕੰਮ ਨਿਪਟਾ ਕੇ ਥ੍ਰੀ ਵੀਲਰ ਤੇ ਵਾਪਸ ਆ ਰਹੇ ਸਨ ਕਿ ਰਸਤੇ ਵਿੱਚ ਚਰਚ ਨੇੜੇ ਪੰਡੋਰੀ ਰੋਡ ਤੇ ਇੱਕ ਵਿਅਕਤੀ ਅੱਧ ਵਿਚਕਾਰ ਸੜਕ ਤੇ ਆ ਗਿਆ ਤੇ ਆਟੋ ਰੋਕ ਲਿਆ। ਆਟੋ ਰੁਕਦਿਆਂ ਹੀ ਝਾੜੀਆਂ ਵਿੱਚੋਂ ਤਿੰਨ ਹੋਰ ਨੌਜਵਾਨ ਨਿਕਲੇ ਅਤੇ ਹਥਿਆਰਾਂ ਦੀ ਨੋਕ ਤੇ ਉਹਨਾਂ ਦੇ ਮੋਬਾਈਲ ਅਤੇ ਪੈਸੇ ਖੋਹ ਕੇ ਲੈ ਗਏ। ਇਸ ਦੇ ਨਾਲ ਹੀ ਉਹਨਾਂ ਨੇ ਹਲਵਾਈ ਦੇ ਕੰਮ ਵਿੱਚ ਪ੍ਰਯੋਗ ਹੋਣ ਵਾਲਾ ਪੌਣੀਆਂ, ਕੜਾਹੀਆਂ ਅਤੇ ਹੋਰ ਸਮਾਨ ਵੀ ਲੁੱਟ ਲਿਆ। ਬਾਅਦ ਵਿੱਚ ਜਾਂਦੇ ਜਾਂਦੇ ਉਹਨਾਂ ਦਾ ਆਟੋ ਵੀ ਨਾਲ ਲੈ ਗਏ। ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਉੱਥੇ ਹੀ ਕੇਟਰਿੰਗ ਦਾ ਕੰਮ ਕਰ ਰਹੇ ਬਿੱਟੂ ਨੇ ਕਿਹਾ ਕਿ ਉਸਨੇ ਇਹ ਲੇਬਰ ਬਾਹਰੋਂ ਮੰਗਵਾਈ ਸੀ, ਜਿਨ੍ਹਾਂ ਦੀ ਸਾਰੀ ਕਮਾਈ ਲੁਟੇਰਿਆਂ ਵੱਲੋਂ ਲੁੱਟ ਲਈ ਗਈ ਹੈ। ਇਹ ਮੰਦਭਾਗੀ ਘਟਨਾ ਹੈ ਤੇ ਲੁਟੇਰਿਆਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਰਾਹੁਲ ਹੈ ਜੀ। ਅਸੀਂ ਆਸਟ੍ਰੇਲੀਆ ਫਾਰਮ 'ਚ ਕੰਮ ਲਾ ਕੇ ਆਏ, ਰਾਤ ਦਾ ਫੰਕਸ਼ਨ ਲਾਇਆ ਤੇ ਫੰਕਸ਼ਨ ਲਾ ਕੇ ਤੇ ਅਸੀਂ ਤੇ ਵਾਪਸੀ ਮਤਲਬ ਫਾਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜ੍ਹਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦੱਤ ਦੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਕਿ ਇੱਕੋ ਦਮ ਐਟ ਅ ਟਾਈਮ ਹੀ ਆ ਗਿਆ ਲੰਬਾ ਜਿਹਾ। ਉਹਨੇ ਨਾ ਬੰਦੂਕ ਤਾਣਤੀ ਸਾਡੇ ਤੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ ਤੇ ਇੱਕ ਸਾਹਮਣੇ ਝਾੜੀਆਂ 'ਚ ਨਿਕਲੇ ਤਿੰਨ ਬੰਦੇ। ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੇ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੇ ਉਹ ਪੈਪ ਦੀ ਰਾਡ, ਟੈਂਪੂ ਦੀ ਰਾਡ ਹੈਗੀ ਸੀ, ਟੈਂਪੂ ਦੀ ਰਾਡ ਵਿੱਚ ਦਾਤਰ ਵੱਜ ਗਿਆ ਮੇਰੇ। ਜੇ ਦਾਤਰ ਨਾ ਵੱਜਦਾ ਤੇ ਮੇਰੀ ਆ ਮੇਰੀ ਬਾਂਹ ਵੱਢੀ ਜਾਣੀ ਸੀ ਭਾਜੀ। ਫਿਰ ਟੈਂਪੂ ਵਾਲੇ ਫਿਰ ਟੈਂਪੂ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਤੇ ਸਕੇ ਉਤਰ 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 ਉਤਰਨ। ਜੇ ਟੈਂਪੂ ਵਾਲਾ ਉਤਰਨ ਉਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਸੀਂ ਅਸੀਂ ਤਿੰਨ ਜਣੇ ਭੱਜੇ, ਇੱਕ ਇਹ ਤੇ ਇੱਕ ਮੈਂ ਭਾ, ਅਸੀਂ ਤਿੰਨ ਜਣੇ ਭੱਜ ਗਏ। ਬਾਕੀ ਇਹ ਚਾਰ ਜਣੇ, ਚਾਰ ਪੰਜ ਜਣੇ ਇਹ ਪਿੱਛੇ ਰਹਿ ਗਏ, ਅਸੀਂ ਭੱਜ ਗਏ। ਤੇ ਮੈਂ ਬਟੂਆ ਆਪਣਾ ਮੈਂ ਆਪਣਾ ਮੈਂ ਸੋਚਿਆ ਕਿ ਚਲੋ ਚੋਰ ਪੈ ਗਏ ਆ, ਮੈਂ ਆਪਣਾ ਬਟੂਆ ਉੱਥੇ ਹੀ ਸੁੱਟ, ਉਹ ਟੈਂਪੂ 'ਚ ਹੀ ਸੁੱਟਤਾ ਕਿ ਚਲੋ ਮੋਬਾਇਲ ਮੋਬਾਇਲ ਲੈ ਜਾਣਗੇ, ਪੈਸੇ ਪੇਮੈਂਟ ਮੇਰੀ ਬਚ ਜਾਏਗੀ। ਪਰ ਨਹੀਂ ਭਾਜੀ, ਟ- ਟ- ਆਟੋ ਹੀ ਲੈ ਗਏ, ਆਟੋ ਹੀ ਲੈ ਗਏ। ਇਹਦੇ ਮੁੰਡੇ ਨੇ ਏਅਰਫੋਨ ਲਾਏ ਸੀ, ਏਅਰਫੋਨ ਤੇ ਉਹ ਵੀ ਫੋਨ ਵੀ ਲੈ ਗਏ ਉਹਦਾ ਸਾਰਾ, ਇਹਦਾ ਵੀ ਲੈ ਗਏ, ਉਹਦਾ ਵੀ ਲੈ ਗਏ।
ਰਾਤੀ ਆਸਟ੍ਰੇਲੀਅਨ ਫਾਰਮ 'ਚ ਇਹਨਾਂ ਨੇ ਕੰਮ ਕੀਤਾ। ਮੁੰਡੇ ਅੰਮ੍ਰਿਤਸਰੋਂ ਆਉਂਦੇ ਆ ਸਨੈਕਸ ਵਾਲੇ। ਇਹ ਚਾਹਲ ਦੇ ਮੁੰਡਾ ਕੈਟਰਿੰਗ ਕੰਮ ਕਰਦਾ, ਉਹਦੇ ਕੰਮ ਤੇ ਆਏ ਦੇ ਸੀ ਤੇ ਉੱਥੋਂ ਢਾਈ ਕੁ ਵਜੇ ਨਾਲ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ। ਬਾਊ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ, ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ ਛੇ ਸੱਤ ਜਾਣੇ ਉੱਥੋਂ ਪੈ ਗਏ ਨੇ। ਛੇ ਸੱਤ ਜਾਣੇ ਪੈਣ ਤੋਂ ਬਾਅਦ ਉਹਨਾਂ ਨੇ, ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਖੋਹ ਲਿਆ ਇਹਨਾਂ ਕੋਲੋਂ। ਇੱਕ ਮੁੰਡੇ ਕੋਲ ਮੋਬਾਈਲ ਸੀ, ਉਹਨੇ ਲਿਆ ਸੀ ਆਈਫੋਨ, ਉਹ ਵੀ ਖੋਹ ਲਿਆ। ਤੇ ਇਹਨਾਂ ਇਹ ਡਰਦੇ ਵਿਚਾਰੇ ਫਿਰ palace 'ਚ ਗਏ। palace 'ਚੋਂ palace 'ਚ ਪੈਸੇ ਪੂਸੇ ਪੰਦਰਾਂ ਹਜ਼ਾਰ ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ। ਫਿਰ ਉਹਦੇ ਬਾਅਦ 'ਚ ਆਸਟ੍ਰੇਲੀਅਨ ਫਾਰਮ ਦੌੜੇ ਵਿਚਾਰੇ, ਇਹ ਬਾਹਰੋਂ ਆਏ ਦੇ, ਇਹਨਾਂ ਨੂੰ ਪਤਾ ਕੁਛ ਨਹੀਂ। ਫਿਰ ਉਹਦੇ ਬਾਅਦ 'ਚ ਇਹਦਾ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ, ਇਹ ਥਾਣੇ ਆਏ ਸੀ, ਥਾਣੇ ਰਿਪੋਰਟ ਲਿਖਾਤੀ ਹੈ। ਤੇ ਅ, ਮਤਲਬ ਕਿ ਇਹ ਇਹ- ਇਹ ਸਾਡਾ ਤੇ ਦਿਨ ਰਾਤ ਦਾ ਕੰਮ ਹੈ ਸਾਰਾ। ਅਸੀਂ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਹੈ, ਬੰਦੇ ਇਕੱਲੇ ਇਕੱਲੇ ਆਉਂਦੇ ਆ। ਤੇ ਸਾਡੀ ਫਿਰ, ਹਾਂਜੀ, ਗੱਡੀ ਆ- ਆ- ਟੈਂਪੂ
ਗੱਡੀ ਵੀ ਖੋਹ ਲਈ ਹੈ? ਗੱਡੀ ਵੀ ਖੋਹ ਲਈ?
ਗੱਡੀ, ਸਮਾਨ ਵਿੱਚ ਜਿਹੜਾ ਚੈਂਬਰ ਚੁੰਬਰ ਜੇ ਸਭ ਕੁਝ, ਮੋਬਾਈਲ ਤੱਕ, ਪੈਸੇ ਕੈਸ਼ ਜਿਹੜਾ ਪੇਮੈਂਟ ਮਿਲੀ।
ਸੀ, ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਹ ਲਿਆ। ਇਹ ਮੁ- ਇਹ ਮੁੰਡੇ ਕੋਲ ਪੰਦਰਾਂ ਹਜ਼ਾਰ ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ। ਉਹ ਆਟੋ ਹੀ ਲੈ ਗਏ। ਤੇ ਇਹ ਤੇ ਫਿਰ ਨੇਰਗਰਦੀ ਹੋ ਗਈ, ਇਹ ਕਿਸ ਤਰ੍ਹਾਂ ਚੱਲੇਗਾ ਅੱਗੇ? ਆ ਸਾਡੇ ਹੱਥ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ, ਰਾਤ ਨੂੰ ਸਾਡੇ ਬੰਦੇ ਜਾਣੇ ਆ। ਮੰਨ ਲਓ ਜੇ ਅਸੀਂ ਉਹ ਰਾਸ਼ਨ ਲੱਦਿਆ ਹੋਵੇ, ਸਵੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ lutt ਹੋ ਜੇ, ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ? ਅਸੀਂ ਤੇ ਆ ਗਏ ਨਾ, ਅਸੀਂ ਉਹਨਾਂ ਕੋਲੋਂ ਵੀ ਝੂਠੇ ਹੋ ਗਏ ਤੇ ਆਪਣੇ ਕੋਲ ਵੀ ਝੂਠੇ ਹੋ ਗਏ। ਤੇ ਇਹ ਇਹ ਸਾਡੇ ਬਾਰੇ ਕੋਈ ਅ, ਸੁਣਵਾਈ ਕੀਤੀ ਜਾਵੇ।
ਕੀ ਨਾਮ ਹੈ
ਰਾਤ ਸਾਡਾ ਅ, ਅ, ਸਾਰਾ ਕੰਮ ਸਾਡਾ ਰਾਤ ਦਾ ਵਾ।
ਤੁਹਾਡਾ? ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵਾ।
ਨਾਮ ਕੀ?
ਸਾਰੇ ਕੈਟਰ ਇਕੱਠੇ ਹੋਏ ਨੇ ਅਤੇ ਦਿਨੇਸ਼ ਜੀ ਆਏ ਆ, ਸਾਬਾ ਵੀ ਆਇਆ, ਫਰੂਟ ਵਾਲਾ, ਸਾਰੇ ਇਕੱਠੇ ਹੋਏ ਦੇ ਆ। ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ।